ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਇਸ ਪ੍ਰੋਗਰਾਮ ਤਹਿਤ ਅਸੀਂ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਸਟੂਡੀਓ ਵਿੱਚ ਸਾਡੇ ਨਾਲ ਮੌਜੂਦ ਰਹਿਣਗੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਵਿਵੇਕ ਜੀ।
ਜੀ ਢਿੱਲੋਂ ਜੀ, ਸਭ ਤੋਂ ਜਿਹੜੀ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ ਮੋਗਾ ਤੋਂ। ਮੋਗਾ ਦੇ ਮੇਅਰ ਨੇ ਉਹਨਾਂ ਤੋਂ ਅਸਤੀਫਾ ਲੈ ਲਿਆ ਗਿਆ। ਸੁਣਨ ਵਿੱਚ ਇਹ ਵੀ ਆਇਆ ਕਿ ਜ਼ਬਰਨ ਉਹਨਾਂ ਨੂੰ ਆਪਣਾ ਅਸਤੀਫਾ ਦੇਣ ਲਈ ਕਿਹਾ ਗਿਆ। ਤੇ ਚਾਨੀ ਨੇ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸਭ ਤੋਂ ਪਹਿਲੇ ਮੇਅਰ ਬਣੇ ਸੀ ਪੰਜਾਬ ਵਿੱਚ, ਉਹਨਾਂ ਤੋਂ ਅਸਤੀਫਾ ਲਿਆ ਗਿਆ।
ਇਹਨਾਂ ਦਾ ਪੂਰਾ ਨਾਮ ਹੈ ਜੀ ਬਲਜੀਤ ਸਿੰਘ ਚਾਨੀ
ਜੀ।
ਇਹਨਾਂ ਨੂੰ ਮੇਅਰ ਬਣਾਇਆ ਗਿਆ ਸੀ ਤੇ ਅੱਜ ਇਹਨਾਂ ਤੋਂ ਅਸਤੀਫਾ ਲੈ ਲਿਆ ਗਿਆ। ਤਾਜ਼ਾ ਖਬਰ ਇਹ ਲੱਗਦੀ ਹੈ, ਪਤਾ ਜਿੰਨੀ ਕੁ ਲੱਗੀ ਹੈ ਉੱਥੋਂ, ਜਿਹੜੇ ਉੱਥੋਂ ਦੇ ਵਿਧਾਇਕ ਨੇ, ਮੇਰੇ ਖਿਆਲ ਬੀਬੀ ਅਮਨਦੀਪ ਕੌਰ ਹੈ
ਜੀ, ਡਾਕਟਰ ਡਾਕਟਰ ਅਮਨਦੀਪ
ਡਾਕਟਰ ਅਮਨਦੀਪ ਕੌਰ, ਕਿਉਂਕਿ ਪੰਜਾਬੀ ਦੀ ਜਿਹੜੀ ਉਹ ਕਹਾਵਤ ਹੈ ਨਾ ਕਿ ਯਾਰੀ ਲੱਗੀ ਸੀ ਲਵਾ ਤੇ ਤਖਤੇ, ਟੁੱਟੀ ਤੋਂ ਚੁਗਾਠ ਪੱਟ ਲਈ। ਜਦ ਤੱਕ ਆਪਸ ਵਿੱਚ ਦੀ ਸੰਬੰਧ ਚੰਗੇ ਸੀ ਤਾਂ ਚਾਨੀ ਸਾਹਿਬ ਨੂੰ ਮੌਕਾ ਮਿਲਿਆ, ਉਹ ਅੱਗੇ ਬਣੇ। ਇਹਨਾਂ ਦੇ ਕੌਂਸਲਰਾਂ ਬਾਰੇ ਵੀ ਬੜੇ ਤਰ੍ਹਾਂ ਦੇ ਸਵਾਲ ਨੇ। ਕਹਿੰਦੇ ਆ ਕਿ ਇਹਨਾਂ ਦਾ ਆਪਸ ਵਿੱਚ ਦੀ ਕੋਈ ਕਿਸੇ ਗੱਲ ਤੋਂ ਲੈ ਕੇ ਰੇੜਕਾ ਪੈ ਗਿਆ ਤੇ ਜਦੋਂ ਤਖਤੇ ਪੱਟ ਲਏ ਜਾਣ ਤੇ ਫਿਰ ਇਹ ਸਾਰਾ ਕੁਝ ਤਾਂ ਆਪਣੇ ਆਪ ਸੁਭਾਵਿਕ ਹੈ। ਸੋ ਬਲਜੀਤ ਸਿੰਘ ਚਾਨੀ ਤੋਂ ਅਸਤੀਫਾ ਲੈ ਲਿਆ ਗਿਆ। ਹੁਣ ਇਸ ਤੋਂ ਬਾਅਦ ਜਿਹੜੇ ਉੱਥੋਂ ਦੇ ਵਿਧਾਇਕਾਂ ਨੇ ਕੌਂਸਲਰਾਂ ਦੇ ਨਾਲ ਰਲ ਕੇ ਕਿਸੇ ਨਵੇਂ ਨੂੰ ਮੌਕਾ ਦਿੱਤਾ ਜਾ ਸਕਦਾ, ਕਿਉਂਕਿ ਜਿਹੜਾ ਐਮ ਐਲ ਏ ਹੁੰਦਾ ਇਲਾਕੇ ਦਾ, ਵੋਟ ਉਹਦੀ ਵੀ ਹੁੰਦੀ ਹੈ
ਜੀ।
ਮੈਂ ਇੱਕ ਗੱਲ ਕਹਾਂਗਾ, ਸਾਡੇ ਜਿਹੜੇ ਰਾਜਸੀ ਪਾਰਟੀਆਂ ਨੇ, ਇਹ ਰਾਜਸੀ ਪਾਰਟੀਆਂ ਨੇ ਦੇ ਉੱਤੇ ਲਾਲ ਫੀਤਾਸ਼ਾਹੀ ਬਹੁਤ ਜ਼ਿਆਦਾ ਭਾਰੂ ਹੈ। ਜਿੱਥੇ ਜਿੱਥੇ ਨਗਰ ਕੌਂਸਲਾਂ ਨੂੰ ਛੱਡ ਕੇ ਨਗਰ ਨਿਗਮਾਂ ਬਣਾਈਆਂ ਗਈਆਂ, ਆਮ ਤੌਰ ਤੇ ਚਰਚਾ ਇਹ ਹੈ ਕਿ ਹੈ ਤਾਂ ਨਗਰ ਕੌਂਸਲ ਜਿੰਨਾ ਹੀ, ਉੱਥੇ ਲਾਲ ਫੀਤਾਸ਼ਾਹੀ ਬਹੁਤ ਭਾਰੂ ਹੋ ਗਈ।
ਨਗਰ ਕੌਂਸਲਾਂ ਦਾ ਤੇ ਤੁਸੀਂ ਨਗਰ ਨਿਗਮਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਦੇਖੋ। ਉੱਥੇ ਕਮਿਸ਼ਨਰ, ਜੁਆਇੰਟ ਕਮਿਸ਼ਨਰ, ਪਤਾ ਨਹੀਂ ਕਿਹੜੇ ਕਿਹੜੇ ਹੋਰ ਅਹੁਦੇਦਾਰ ਵੀ ਬਣਦੇ ਆ। ਸੋ ਕਿਉਂ ਇਹ ਸਾਰਾ ਭਾਣਾ ਵਾਪਰਿਆ, ਅਗਲੇ ਦਿਨਾਂ 'ਚ ਸਾਹਮਣੇ ਆ ਜਾਊਗਾ। ਇੰਨਾ ਜ਼ਰੂਰ ਉੱਥੇ ਚਰਚਾ ਦਾ ਵਿਸ਼ਾ ਹੈ ਕਿ ਵਿਧਾਇਕਾ ਸਾਹਿਬ ਦੇ ਨਾਲ ਅੱਜ ਕੱਲ੍ਹ ਜਿਹੜੇ ਸਬੰਧ ਸੀ ਉਹ ਚਾਨੀ ਸਾਹਿਬ ਦੇ, ਬਲਜੀਤ ਸਿੰਘ ਚਾਨੀ ਦੇ, ਉਹ ਪਹਿਲਾਂ ਵਾਲੇ ਨਹੀਂ ਰਹੇ
ਜੀ,
ਤੇ ਜਿਹਦੇ ਕਰਕੇ ਉਹਨਾਂ ਨੂੰ ਤੇ ਗਾਜ ਡਿੱਗ ਪਈ। ਅੰਦਰਲੇ ਪਾਸੇ ਹੋਰ ਵੀ ਕਈ ਕਾਰਨ ਹੋਣਗੇ ਜਿਹੜੇ ਸਮਾਂ ਪਾ ਕੇ ਲੋਕਾਂ ਦੇ ਸਾਹਮਣੇ ਆ ਜਾਣਗੇ। ਪਤਾ ਇਹ ਵੀ ਲੱਗਾ, ਤੁਸੀਂ ਉਹ ਦੱਸ ਰਹੇ ਸੀ ਕਿ ਪਾਰਟੀ ਨੇ ਉਹਨਾਂ ਦਾ ਅਸਤੀਫਾ ਸਵੀਕਾਰ ਵੀ ਕਰ ਲਿਆ।
ਜੀ ਹਾਂਜੀ, ਉਹਨਾਂ ਨੂੰ ਸਸਪੈਂਡ ਕਰਤਾ ਇੱਕ ਤਰੀਕੇ ਨਾਲ।
ਹਾਂ, ਜਦੋਂ ਮੁਅੱਤਲ ਹੋ ਗਿਆ ਬੰਦਾ, ਉਸ ਤੋਂ ਬਾਅਦ ਉਹਦੀ ਕੋਈ ਇਨਕੁਆਇਰੀ ਹੁੰਦੀ ਹੈ ਨਹੀਂ ਹੁੰਦੀ, ਸਮਾਂ ਦੱਸੇਗਾ।
ਜੀ
ਪਰ ਹਾਲ ਦੀ ਘੜੀ ਬਲਜੀਤ ਸਿੰਘ ਚਾਨੀ ਮੋਗਾ ਦੇ ਮੇਅਰ ਦੇ ਤੌਰ ਤੇ ਹੁਣ ਕੰਮ ਨਹੀਂ ਕਰਨਗੇ।
ਜੀ। ਹੁਣ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ। ਇਸ ਪਾਰਟੀ ਵੱਲੋਂ ਆਪਣਾ ਮੁੱਖ ਦਫ਼ਤਰ ਬਣਾਇਆ ਜਾਵੇਗਾ ਅੰਮ੍ਰਿਤਸਰ ਵਿਖੇ। ਦੋ ਦਸੰਬਰ ਨੂੰ ਇਹ ਤਿਥੀ ਜਿਹੜੀ ਹੈ ਉਹ ਤੈਅ ਹੋਈ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਇੱਕ ਵਾਰ ਫੇਰ ਸੁਖਬੀਰ ਬਾਦਲ ਤੇ ਤਿੱਖੇ ਨਿਸ਼ਾਨੇ ਬਿੰਨੇ ਗਏ ਨੇ।
ਦੇਖੋ, ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ ਤੇ ਉਹਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹ ਕਹਿੰਦੇ ਕਿ ਅਸੀਂ ਐਲਾਨ ਕੀਤਾ ਸੀ ਜਦੋਂ ਇਹ ਅਕਾਲੀ ਦਲ ਦੀ ਸਥਾਪਨਾ ਕੀਤੀ ਹੈ ਕਿ ਅਕਾਲੀ ਦਲ ਦਾ ਜਿਹੜਾ ਦਫ਼ਤਰ ਆ, ਅਸਲ ਦੇ ਵਿੱਚ ਇਹ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਸੀ। ਉਹ ਜਿਹੜਾ ਸ਼ਬਦ ਵਰਤਦੇ ਆ ਅਕਾਲੀ ਦਲ ਬਾਦਲ ਬਾਰੇ, ਉਹ ਸ਼ਬਦ ਵਰਤਦੇ ਆ ਭਗੌੜਾ ਦਲ। ਉਹ ਕਹਿੰਦੇ ਕਿ ਇਹਨਾਂ ਨੇ ਉਹ ਦਫ਼ਤਰ ਚੁੱਕ ਕੇ ਚੰਡੀਗੜ੍ਹ ਲੈ ਆਂਦਾ ਤੇ ਕਾਰਪੋਰੇਟ ਦਫ਼ਤਰ ਬਣਾਤਾ। ਅੱਜ ਸ਼੍ਰੋਮਣੀ ਅਕਾਲੀ ਦਲ ਕਥਿਤ ਰੂਪ ਦੇ ਵਿੱਚ ਇੱਕ ਪਰਿਵਾਰ ਦੀ ਪ੍ਰਾਈਵੇਟ ਲਿਮਟਿਡ ਕੰਪਨੀ ਬਣ ਗਈ। ਇਹ ਕਹਿਣਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ। ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕੀਤੀਆਂ ਪਿਛਲੇ ਦੋ ਦਿਨ ਤੋਂ। ਉਹ ਕਹਿੰਦੇ ਜੀ ਕਿ ਦੋ ਦਸੰਬਰ ਨੂੰ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੋਈ ਸੀ, ਉਹਦਾ ਇੱਕ ਵਰ੍ਹਾ ਪੂਰਾ ਹੋਣ ਜਾ ਰਿਹਾ ਹੈ।
ਤੇ ਚੋਣਾਂ ਇਸ ਕਰਕੇ ਨਹੀਂ ਹੋ ਰਹੀਆਂ, ਉਹ ਕਹਿੰਦੇ ਕਥਿਤ ਭਗੌੜੇ ਦਲ ਦਾ ਇੱਕ ਬੰਦਾ ਉਹਨੇ ਅਦਾਲਤ ਦੇ ਵਿੱਚ ਕੇਸ ਪਾਇਆ ਹੋਇਆ, ਜਿਹਦੇ ਕਰਕੇ ਇਹ ਨਹੀਂ ਹੋ ਰਹੀਆਂ। ਇਹ ਕਹਿੰਦੇ ਹਰਪ੍ਰੀਤ ਸਿੰਘ ਕਹਿੰਦੇ, ਅਸੀਂ ਨਹੀਂ ਕਹਿੰਦੇ
ਜੀ।
ਉਹ ਕਹਿੰਦੇ ਕਿ ਤੀਹ ਤਰੀਕ ਨੂੰ, ਪਰਸੋਂ ਨੂੰ ਵਿਵੇਕ ਜੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਉੱਥੇ ਦਫ਼ਤਰ ਅੰਮ੍ਰਿਤਸਰ ਦੇ ਵਿੱਚ ਮੁਕੰਮਲ ਹੋ ਚੁੱਕੇ ਆ ਤੇ ਦੋ ਤਰੀਕ ਨੂੰ ਉਹਦੇ ਭੋਗ ਪੈਣਗੇ ਤੇ ਦੋ ਤਰੀਕ ਨੂੰ ਹੀ ਉੱਥੇ ਜਿਹੜਾ ਦਫ਼ਤਰ ਆ ਬਕਾਇਦਾ ਤੌਰ ਤੇ ਸ਼ੁਰੂ ਕਰ ਦਿੱਤਾ ਜਾਵੇਗਾ।
ਜੀ।
ਉਹਨਾਂ ਨੇ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਬਹੁਤ ਤਰ੍ਹਾਂ ਦੇ ਦੋਸ਼ ਲਾਏ। ਉਹ ਕਹਿੰਦੇ ਸਾਡੇ ਤੇ ਤੁਸੀਂ ਦੋਸ਼ ਲਾਉਂਦੇ ਹੋ, ਅਸੀਂ ਆਹ ਕੀਤਾ, ਆਹ ਕੀਤਾ, ਆਹ ਕੀਤਾ, ਤੇ ਜਿਹੜੇ ਤੁਸੀਂ ਲੋਕਾਂ ਨੇ ਤਖਤਾਂ ਦੇ ਜਥੇਦਾਰਾਂ ਦੇ ਕਥਿਤ ਰੂਪ ਦੇ ਵਿੱਚ ਵੱਡੇ ਵੱਡੇ ਇਲਜ਼ਾਮ ਲਾਏ, ਕੁਝ ਸ਼ਬਦ ਵਰਤਿਆ ਉਹ ਮੈਂ ਨਹੀਂ ਕਹਿੰਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਅੱਜ ਪੰਦਰਾਂ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ, ਤੇ ਜਿਹੜਾ ਧੜਾ ਕਾਬਜ ਹੈ ਉਹ ਕਾਬਜ ਹੋ ਕੇ ਬੈਠਾ ਹੈ। ਉਹਨੂੰ ਲੱਗਦਾ ਹੈ ਕਿ ਜੇਕਰ ਦੁਬਾਰਾ ਚੋਣਾਂ ਹੋ ਗਈਆਂ ਪਤਾ ਨਹੀਂ ਨਤੀਜਾ ਕੀ ਆਏਗਾ ਕੀ ਨਹੀਂ ਆਏਗਾ, ਜਿਹਦੇ ਕਰਕੇ ਉਹ ਚੋਣਾਂ ਕਰਾਉਣ ਦੇ ਵਿੱਚ ਬਿਲਕੁਲ ਇੰਟਰਸਟਡ ਨਹੀਂ ਹਾਲ ਹੀ ਦੇ ਵਿੱਚ ਕਹਿੰਦੇ ਗੁਰੂ ਸਾਹਿਬ ਦੀ ਸ਼ਤਾਬਦੀ ਲੰਘੀ ਉੱਨੀ ਸੌ ਪਝੱਤਰ ਦੇ ਵਿੱਚ, ਉਸ ਵੇਲੇ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਨੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਇਹ ਸ਼ਤਾਬਦੀ ਮਨਾਈ ਸੀ।
ਜੀ।
ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸੁਨੇਹਾ ਦਿੱਤਾ ਕਿ ਗੁਰੂ ਸਾਹਿਬ ਦੀ ਕੁਰਬਾਨੀ ਹੋਈ ਸੀ ਦਿੱਲੀ 'ਚ ਚਾਂਦਨੀ ਚੌਕ ਦੇ ਵਿੱਚ ਕਿ ਆਓ ਆਪਾਂ ਰਲ ਕੇ ਤੁਸੀਂ ਸਾਡੇ ਨਾਲ ਆਪਾਂ ਉੱਥੇ ਮਨਾਈਏ।
ਜੀ,
ਉਹ ਕਹਿੰਦੇ ਅਸਲ ਦੇ ਵਿੱਚ ਇਹ ਜਿਹੜਾ ਸੁਖਬੀਰ ਸਿੰਘ ਵਾਲਾ ਦਲ ਹੈ ਇਹ ਭੱਜਿਆ, ਕਿਉਂਕਿ ਇਹ ਹਰ ਪੈਰ ਦੇ ਉੱਤੇ ਸਿਆਸਤ ਕਰਦੇ ਨੇ। ਚਲੋ ਖੈਰ, ਇਹ ਦੋਨੇ ਦਲ ਇਸ ਕਿਸਮ ਦੇ ਨੇ ਜਿਨ੍ਹਾਂ ਦੀ ਇਲਜ਼ਾਮਬਾਜ਼ੀ ਇੱਕ ਦੂਜੇ ਦੇ ਉੱਤੇ ਲੱਗਦੀ ਰਹਿੰਦੀ ਹੈ। ਤੁਸੀਂ ਕਹਿ ਸਕਦੇ ਹੋ ਕਿ ਹੁਣ ਦੋ ਤਰੀਕ ਨੂੰ ਅਕਾਲੀ ਦਲ ਮੁੜ ਸੁਰਜੀਤ ਅੰਮ੍ਰਿਤਸਰ ਦੇ ਵਿੱਚ ਆਪਣਾ ਦਫ਼ਤਰ ਸਥਾਪਿਤ ਕਰਨ ਜਾ ਰਿਹਾ ਹੈ।
ਜੀ ਢਿੱਲੋਂ ਜੀ, ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਈਜ਼ੀ ਰਜਿਸਟਰੀ ਜਿਹੜੀ ਹੈ ਉਸ ਦੀ ਸ਼ੁਰੂਆਤ ਕੀਤੀ ਗਈ। ਇਹ ਯੋਜਨਾ ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਕੀ ਸੁਧਾਰਾਂ ਲਈ ਬੇਹੱਦ ਮਹੱਤਵਪੂਰਨ ਮੰਨੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਸੀ ਉਸ ਵਿੱਚ ਪਾਰਦਰਸ਼ਤਾ ਆਵੇਗੀ ਇਸ ਨਵੀਂ ਯੋਜਨਾ ਦੇ ਨਾਲ।
ਸਰਕਾਰ ਨੇ ਜਦ ਤੋਂ ਇਹ ਹੋਂਦ ਦੇ ਵਿੱਚ ਆਈ ਹੈ, ਖਾਸ ਕਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਆਪਣੇ ਆਪ ਦੇ ਵਿੱਚ ਇੱਕ ਸੁਪਨਾ ਹੈ ਕਿ ਸਾਡੇ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਸੌਖਿਆਂ ਕੰਮ ਹੋਣੇ ਚਾਹੀਦੇ ਹੈ, ਹਰ ਗੱਲ ਦੇ ਵਿੱਚ ਲਾਲ ਫੀਤਾਸ਼ਾਹੀ ਆਪਣੀ ਲੱਤ ਨਾ ਫਸਾਵੇ, ਇਹ ਉਹਨਾਂ ਦਾ ਕਹਿਣਾ ਹੈ। ਉਹਦਾ ਫਾਇਦਾ ਕੀ ਹੋਇਆ? ਪਹਿਲਾਂ ਬਹੁਤ ਸਾਰੇ ਸਰਕਾਰ ਦੇ ਦਾਅਵੇ ਨੇ ਕਿ ਜਿਹੜੇ ਜਿਹੜੇ ਸੁਧਾਰ ਅਸੀਂ ਕੀਤੇ ਹੈ, ਉਹਨਾਂ ਸੁਧਾਰਾਂ ਦੇ ਵਿੱਚ ਬਹੁਤ ਕੁਝ ਚੰਗਾ ਹੋਇਆ ਹੈ, ਬਹੁਤ ਕੁਝ ਅਜਿਹਾ ਹੋਇਆ ਹੈ ਜਿਹਦੇ ਨਾਲ ਲੋਕਾਂ ਨੂੰ ਸਹੂਲਤਾਂ ਮਿਲੀਆਂ ਨੇ। ਤੇ ਜਿਹੜਾ ਇਹ ਕਦਮ ਕਹਿੰਦੇ ਆ ਅੰਗਰੇਜ਼ੀ ਨਾਲ ਵਰਤਤੀ ਈਜੀ ਰਜਿਸਟਰੀ, ਸੌਖਿਆਂ ਰਜਿਸਟਰੀ ਕਿਸੇ ਨੂੰ ਮਿਲ ਜਾਣੀ, ਇਹ ਗੱਲਾਂ ਹੋ ਰਹੀਆਂ ਨੇ। ਸੋ ਦੇਖਦੇ ਹਾਂ ਆਪਾਂ ਕਿ ਜਿਹੜੇ ਜਿਹੜੇ ਸੁਧਾਰ ਵਾਲੇ ਕੰਮ ਸਰਕਾਰਾਂ ਨੇ ਕੀਤੇ ਹੈ
ਜੀ,
ਪ੍ਰੈਕਟੀਕਲ ਤੌਰ ਤੇ ਉਹਨਾਂ ਦੇ ਵਿੱਚ ਕਿੰਨਾ ਕੁ ਫਰਕ ਪੈਂਦਾ ਹੈ, ਇਹ ਗੱਲ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ ਤੇ ਕੀ ਸਰਕਾਰ ਜਿਹੜਾ ਕੁਝ ਕਹਿਣਾ ਚਾਹੁੰਦੀ ਹੈ ਪ੍ਰੈਕਟੀਕਲ ਰੂਪ ਦੇ ਵਿੱਚ ਉਹ ਸੰਭਵ ਹੋ ਜਾਂਦਾ ਹੈ, ਤਾਂ ਮੇਰਾ ਖਿਆਲ ਕਿ ਲੋਕਾਂ ਨੂੰ ਉਹਦੀਆਂ ਸਹੂਲਤਾਂ ਮਿਲਣਗੀਆਂ। ਸਰਕਾਰ ਦਾ ਇਹ ਦਾਅਵਾ ਹੈ, ਪਰ ਅਸੀਂ ਇਹ ਕਹਾਂਗੇ ਸਰਕਾਰ ਜਿਹੜੀਆਂ ਗੱਲਾਂ ਕਹਿੰਦੀ ਹੈ ਉਹਨੂੰ ਅਮਲੀ ਜਾਮਾ ਪਹਿਨਾਵੇ।
ਜੀ ਢਿੱਲੋਂ ਜੀ, ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹੀ ਜੁੜੀ ਹੋਈ ਇੱਕ ਹੋਰ ਖਬਰ ਹੈ ਕਿ ਮੁੱਖ ਮੰਤਰੀ ਹਰਿਆਣਾ ਜਾ ਕੇ ਵਾਪਸ ਆ ਚੁੱਕੇ ਨੇ। ਰੋਹਤਕ ਵਿਖੇ ਉਸ ਬਾਸਕਟਬਾਲ ਖਿਡਾਰੀ ਦੇ ਘਰ ਉਹਨਾਂ ਨੇ ਪਰਿਵਾਰ ਨਾਲ ਜਾ ਕੇ ਦੁੱਖ ਸਾਂਝਾ ਕੀਤਾ ਹੈ, ਜਿਸ ਦੀ ਬੀਤੇ ਦਿਨੀ ਖੇਡਦੇ ਸਮੇਂ ਇੱਕ ਬੇਵਕਤੀ ਮੌਤ ਹੋ ਗਈ ਸੀ।
ਬਿਲਕੁਲ ਜੀ, ਉਹ ਹਾਰਦਿਕ ਰਾਠੀ ਨਾਂ ਦਾ ਮੁੰਡਾ ਹੈ, ਬਾਸਕਟਬਾਲ ਦਾ ਇੱਕ ਬਹੁਤ ਉੱਚ ਕੋਟੀ ਦਾ ਖਿਡਾਰੀ ਹੈ। ਉਹ ਕਹਿੰਦੇ ਉੱਥੇ ਪ੍ਰੈਕਟਿਸ ਕਰ ਰਿਹਾ ਸੀ ਪ੍ਰੈਕਟਿਸ ਕਰਦੇ ਕਰਦੇ ਕਹਿੰਦੇ ਆ ਕਿ ਇੱਕ ਖੰਭਾ ਉਹ ਡਿੱਗ ਪਿਆ। ਇਹ ਤਾਂ ਪੜਤਾਲ 'ਚ ਪਤਾ ਲੱਗੇਗਾ ਕਿਉਂ ਡਿੱਗਿਆ, ਕਿਵੇਂ ਡਿੱਗਿਆ, ਪਰ ਉਹ ਘਟਨਾਕ੍ਰਮ ਉਹਦੇ ਲਈ ਜਾਨਲੇਵਾ ਸਾਬਤ ਹੋਇਆ। ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਚੇਚੇ ਤੌਰ ਤੇ ਉਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਉਹ ਉਚੇਚੇ ਤੌਰ ਤੇ ਹਰਿਆਣੇ ਦੇ ਰੋਹਤਕ ਖੇਤਰ ਦੇ ਵਿੱਚ ਗਏ, ਉਹ ਪਰਿਵਾਰ ਨੂੰ ਮਿਲੇ, ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ। ਬੜਾ ਦੁੱਖ ਹੁੰਦਾ ਜਦੋਂ ਵਿਵੇਕ ਜੀ ਇਸ ਤਰ੍ਹਾਂ ਦਾ ਕੋਈ ਹੋਣਹਾਰ ਖਿਡਾਰੀ ਇਹ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ।
ਜੀ।
ਸੋ ਕਹਿ ਸਕਦੇ ਹਾਂ ਕਿ ਉਹ ਜਿਹੜਾ ਖਿਡਾਰੀ ਚਲਿਆ ਗਿਆ, ਕਹਿੰਦੇ ਆ ਕਿ ਬਹੁਤ ਉੱਚ ਕੋਟੀ ਦਾ ਸੀ, ਉਹਦਾ ਨੁਕਸਾਨ ਜਿੰਨਾ ਹਰਿਆਣੇ ਦਾ ਹੋਇਆ ਤਾਂ ਹੋਇਆ, ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਸ ਪੱਧਰ ਦਾ ਉਹ ਖਿਡਾਰੀ ਸੀ ਉਹਦਾ ਕੌਮੀ ਪੱਧਰ ਦੇ ਉੱਤੇ ਵੀ ਭਾਰਤ ਨੂੰ ਨੁਕਸਾਨ ਹੀ ਹੋਇਆ।
ਜੀ ਜੀ ਢਿੱਲੋਂ ਜੀ, ਹੁਣ ਗੱਲ ਕਰਾਂਗੇ ਕੈਬਨਿਟ ਮੀਟਿੰਗ ਦੀ। ਪੰਜਾਬ ਸਰਕਾਰ ਵੱਲੋਂ ਕੈਬਨਿਟ ਮੀਟਿੰਗ ਸੱਦੀ ਗਈ ਹੈ, ਮੁੱਖ ਮੰਤਰੀ ਇਸ ਦੀ ਅਗਵਾਈ ਕਰਨਗੇ। ਭਲਕੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਇਹ ਮੀਟਿੰਗ ਸੱਦੀ ਗਈ ਹੈ। ਮੰਨਿਆ ਜਾ ਰਿਹਾ ਹੈ ਕੁਝ ਅਹਿਮ ਫੈਸਲੇ ਇਸ ਮੀਟਿੰਗ ਵਿੱਚ ਹੋ ਸਕਦੇ ਨੇ।
ਬਿਲਕੁਲ ਜੀ, ਜਦੋਂ ਮੁੱਖ ਮੰਤਰੀ ਸਾਹਿਬ, ਦੇਖੋ ਇਹ ਤਾਂ ਰਿਵਾਜ ਇੱਕ ਕਿਸਮ ਦਾ ਖਤਮ ਹੀ ਹੋ ਗਿਆ ਵਿਵੇਕ
ਜੀ,
ਕਿ ਸਿਵਲ ਸਕੱਤਰੇਤ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਨਾ, ਉਹ ਬੜੀਆਂ ਦੂਰ ਦੀਆਂ ਗੱਲਾਂ ਰਹਿ ਗਈਆਂ। ਮੈਨੂੰ ਯਾਦ ਹੈ ਜਦੋਂ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਹੁੰਦੇ ਸਨ ਤਾਂ ਸਭ ਤੋਂ ਵੱਧ ਸਕੱਤਰੇਤ ਦੇ ਵਿੱਚ ਉਹ ਮੀਟਿੰਗਾਂ ਕਰਦੇ। ਉਹਨਾਂ ਤੋਂ ਬਾਅਦ ਜੇ ਸਕੱਤਰੇਤ ਦੇ ਵਿੱਚ ਡੇਰੇ ਲਾਏ, ਭਾਵੇਂ ਇੱਕ ਸੌ ਗਿਆਰਾਂ ਦਿਨ ਦਾ ਟਾਈਮ ਚਰਨਜੀਤ ਸਿੰਘ ਚੰਨੀ ਨੂੰ ਨਸੀਬ ਹੋਇਆ, ਉਹ ਲੋਕ, ਉਹ ਵਿਅਕਤੀ, ਉਹ ਚੰਨੀ ਸਾਹਿਬ ਇੱਕ ਸੌ ਗਿਆਰਾਂ ਦਿਨ ਉਹ ਵੀ ਵੱਧ ਤੋਂ ਵੱਧ ਸਕੱਤਰੇਤ ਦੇ ਵਿੱਚ ਰਹੇ। ਨਹੀਂ ਤਾਂ ਇਹਨਾਂ ਨੇ ਘਰ ਦੇ ਵਿੱਚ ਹੀ ਸਾਰਾ ਕੁਝ ਬਣਾ ਲਿਆ। ਸੋ ਕੱਲ ਮੁੱਖ ਮੰਤਰੀ ਦੀ ਅਗਵਾਈ ਵਿੱਚ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਹੋ ਰਹੀ ਹੈ, ਕਿਹਾ ਜਾ ਰਿਹਾ ਕਿ ਉਹਦੇ ਵਿੱਚ ਕਾਫੀ ਅਹਿਮ ਮਸਲੇ ਉਠਾਏ ਗਏ ਨੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ
ਜੀ,
ਆਪਾਂ ਕਹਿ ਸਕਦੇ ਹਾਂ ਕਿ ਕਿਹੜੇ-ਕਿਹੜੇ ਏਜੰਡੇ ਲੈ ਕੇ ਆਉਂਦੇ ਨੇ, ਇਹ ਤਾਂ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂ। ਪਰ ਕਿਹਾ ਜਾ ਰਿਹਾ ਕਿ ਕੁਝ ਅਹਿਮ ਏਜੰਡੇ ਨੇ ਜਿਹੜੇ ਪੰਜਾਬ ਦੇ ਨਾਲ ਸੰਬੰਧਿਤ ਹੈ, ਜਿਨ੍ਹਾਂ ਦੇ ਉੱਤੇ ਗੱਲਬਾਤ ਕੀਤੀ ਜਾਣੀ ਜਾਣੀ ਹੈ। ਬਾਕੀ ਸਮਾਂ ਦੱਸੇਗਾ ਕਿ ਮੀਟਿੰਗ ਤੋਂ ਬਾਅਦ ਉਹਦੇ ਵਿੱਚੋਂ ਅਸਲ ਦੇ ਵਿੱਚ ਕਿਹੜੀ-ਕਿਹੜੀ ਚੀਜ਼ ਦੇ ਉੱਤੇ ਅਮਲੀ ਜਾਮਾ ਪਹਿਨਾਇਆ ਜਾਂਦਾ।
ਜੀ ਹੁਣ ਗੱਲ ਕਰਾਂਗੇ ਮਰਹੂਮ ਅਦਾਕਾਰ ਪੰਜਾਬ ਦੇ ਪੁੱਤਰ ਹੀ-ਮੈਨ ਕਹੇ ਜਾਂਦੇ ਧਰਮਿੰਦਰ ਦੀ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋਇਆ ਸੀ। ਅੱਜ ਉਹਨਾਂ ਦੀ ਪਤਨੀ ਹੇਮਾ ਮਾਲਿਨੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਐਮਪੀ ਵੀ ਨੇ, ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਕਈ ਭਾਵੁਕ ਸੁਨੇਹੇ ਪੋਸਟ ਕੀਤੇ ਗਏ ਨੇ। ਵੱਡੀ ਗੱਲ ਇਹ ਕਿ ਉਹਨਾਂ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਦੋ ਦਰਜਨ ਤੋਂ ਵੱਧ ਤਸਵੀਰਾਂ ਨੇ। ਉਹਨਾਂ ਨੇ ਸਾਫ਼ ਲਿਖਿਆ ਕਿ ਇਹ ਤਸਵੀਰਾਂ ਪਹਿਲੇ ਕਦੀ ਪ੍ਰਕਾਸ਼ਿਤ ਨਹੀਂ ਕੀਤੀਆਂ ਗਈਆਂ। ਨਾਲ ਹੀ ਉਹਨਾਂ ਨੇ ਇਹ ਵੀ ਲਿਖਿਆ, ਆਪਣੇ ਮਨ ਦੇ ਭਾਵ ਲਿਖੇ ਨੇ ਕਿ ਜਿਹੜਾ ਧਰਮਿੰਦਰ ਜੀ ਦੇ ਜਾਣ ਤੋਂ ਬਾਅਦ ਖਾਲੀਪਨ ਪੈਦਾ ਹੋ ਗਿਆ, ਉਸ ਨੂੰ ਮੈਂ ਸ਼ਾਇਦ ਜ਼ਿੰਦਗੀ ਭਰ ਨਹੀਂ ਪੂਰ ਸਕਦੀ।
ਦੇਖੋ ਵਿਵੇਕ, ਜਿਹੜਾ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਹੈ, ਸਾਡੇ ਆਮ ਕਹਾਵਤ ਦੇ ਵਿੱਚ ਕਿਹਾ ਜਾਂਦਾ ਹੈ ਇਹ ਇੱਕ ਗੱਡੀ ਦੇ ਦੋ ਪਹੀਏ ਨੇ।
ਜੀ।
ਜੇ ਇੱਕ ਪਹੀਆ ਵਿਗੜ ਜਾਵੇ ਜਾਂ ਲੱਥ ਜਾਵੇ ਤਾਂ ਅਨਬੈਲੈਂਸ ਹੋ ਜਾਂਦਾ। ਤੇ ਹੇਮਾ ਮਾਲਿਨੀ ਜੀ ਧਰਮਿੰਦਰ ਜੀ ਦੇ ਉਹਨਾਂ ਨੇ ਸਹਿਮਤੀ ਨਾਲ ਹੀ ਇਹ ਮੈਰਿਜ ਕਰਾਈ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿੰਨਾ ਕੁ ਅਸੀਂ ਸੁਣਿਆ ਕਿ ਧਰਮਿੰਦਰ ਤੇ ਹੇਮਾ ਮਾਲਿਨੀ ਦਾ ਆਪਸੀ ਸੰਦੇਹ ਉਹ ਬਕਾਇਦਾ ਤੌਰ ਦੇ ਉੱਤੇ ਹਰ ਵਿਅਕਤੀ ਨੂੰ ਬਣਦਾ ਸਮਾਂ ਦਿੰਦੇ ਸਨ ਤੇ ਇਹਨਾਂ ਦਾ ਆਪਸ ਵਿੱਚ ਦੀ ਵੀ ਬਹੁਤ ਜ਼ਿਆਦਾ ਪਿਆਰ ਸੀ। ਜਦੋਂ ਸੰਦੇਹ ਬਹੁਤ ਜ਼ਿਆਦਾ ਹੋਵੇ ਤੇ ਉਹ ਵਿਅਕਤੀ ਤੁਹਾਨੂੰ ਛੱਡ ਕੇ ਚਲਿਆ ਜਾਵੇ, ਉਹਦਾ ਘਾਟਾ ਕਦੇ ਪੂਰਾ ਨਹੀਂ ਹੁੰਦਾ। ਖਾਸ ਕਰ ਇਹ ਤਾਂ ਰਿਸ਼ਤਾ ਹੀ ਬੜਾ ਅਜੀਬ ਹੈ, ਕਿਉਂਕਿ ਜੋ ਸੰਬੰਧ ਪਤੀ ਪਤਨੀ 'ਚ ਹੁੰਦਾ ਹੈ, ਕੋਈ ਗੱਲਬਾਤ ਵੀ ਕਰਨੀ ਹੈ ਜੋ ਪਤੀ ਪਤਨੀ ਨੂੰ ਪਤਾ ਹੈ, ਉਹ ਕਦੇ ਵੀ ਪਤਨੀ ਜਾਂ ਪਤੀ ਕਿਸੇ ਦੂਸਰੇ ਨਾਲ ਸਲਾਹ ਮਸ਼ਵਰਾ ਨਹੀਂ ਕਰ ਸਕਦਾ। ਉਹ ਸਿਰਫ ਤੇ ਸਿਰਫ ਉਹਨਾਂ ਤੱਕ ਹੀ ਸੀਮਤ ਹੁੰਦਾ ਹੈ। ਤੇ ਤੁਸੀਂ ਕਹਿ ਸਕਦੇ ਹੋ ਕਿ ਠੀਕ ਕਿਹਾ ਹੇਮਾ ਮਾਲਿਨੀ ਜੀ ਨੇ ਕਿ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਔਰ ਜਦੋਂ ਇੱਕ ਹੀ ਮੈਨ ਐਡਾ ਵੱਡਾ ਬੰਦਾ ਹੋਵੇ, ਦਿਲ ਦੀ ਗੱਲ ਪਤੀ ਤੋਂ ਸਿਵਾਏ ਕਿਸੇ ਹੋਰ ਨਾਲ ਹੋ ਨਹੀਂ ਸਕਦੀ, ਇਹ 'ਚ ਕੋਈ ਸ਼ੱਕ ਨਹੀਂ। ਉਹਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਤੇ ਇਹਦੀ ਪੂਰਤੀ ਵੀ ਨਹੀਂ ਹੋ ਸਕਦੀ। ਐਡਜਸਟਮੈਂਟ ਹੈ, ਉਹ ਹੇਮਾ ਮਾਲਿਨੀ ਜੀ ਨੇ ਕਿਵੇਂ ਕਰਨੀ ਹੈ ਉਹਨਾਂ ਤੇ ਨਿਰਭਰ ਕਰਦਾ ਹੈ।
ਜੀ, ਅਜੇ ਹੁਣ ਰੁਖ ਕਰਾਂਗੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦਾ। ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੀ ਸੀਨੇਟ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਇੱਕ ਚਿੱਠੀ ਲਿਖੀ ਹੈ। ਚਿੱਠੀ ਲਿਖੀ ਹੈ ਉਪ ਰਾਸ਼ਟਰਪਤੀ ਨੂੰ, ਉਹਨਾਂ ਨੇ ਮਿਲਣ ਲਈ ਸਮਾਂ ਮੰਗਿਆ। ਉਹਨਾਂ ਨੇ ਲਿਖਿਆ ਕਿ ਮੈਂ ਇਸ ਬਾਬਤ ਸੀਨੇਟ ਦੀਆਂ ਜਿਹੜੀਆਂ ਚੋਣਾਂ ਨੇ ਉਸ ਸੰਬੰਧ ਵਿੱਚ ਤੁਹਾਡੇ ਨਾਲ ਚਰਚਾ ਕਰਨਾ ਚਾਹੁੰਦਾ ਹਾਂ, ਮੈਨੂੰ ਸਮਾਂ ਦਿੱਤਾ ਜਾਵੇ।
ਦੇਖੋ, ਇਸ ਸੰਬੰਧ ਦੇ ਵਿੱਚ ਤਕਰੀਬਨ ਤਕਰੀਬਨ ਸਾਰੀਆਂ ਹੀ ਰਾਜਸੀ ਪਾਰਟੀਆਂ ਉਪ ਰਾਸ਼ਟਰਪਤੀ ਸਾਹਿਬ ਤੋਂ, ਕਿਉਂਕਿ ਉਪ ਰਾਸ਼ਟਰਪਤੀ ਇਹ ਯੂਨੀਵਰਸਿਟੀ ਦੇ ਚਾਂਸਲਰ ਨੇ
ਜੀ,
ਉਹਨਾਂ ਤੋਂ ਸਮਾਂ ਮੰਗਿਆ ਜਾ ਰਿਹਾ ਹੈ ਕਿ ਇੱਥੇ ਸੈਨੇਟ ਦੀਆਂ ਚੋਣਾਂ ਹੋਣ। ਮਲਵਿੰਦਰ ਸਿੰਘ ਕੰਗ ਨੇ ਕਹਿਤਾ, ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਵੀ ਉੱਥੇ ਅਨਾਉਂਸ ਕਰਕੇ ਗਏ ਸਨ ਕਿ ਅਸੀਂ ਉਪ ਰਾਸ਼ਟਰਪਤੀ ਸਾਹਿਬ ਨਾਲ ਗੱਲ ਕਰਾਂਗੇ, ਮਾਮਲਾ ਉਹਨਾਂ ਦੇ ਧਿਆਨ 'ਚ ਲਿਆਵਾਂਗੇ। ਅਕਾਲੀ ਦਲ ਮੁੜ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਹ ਮਾਮਲਾ ਉਠਾਇਆ। ਉਹ ਕਹਿੰਦੇ ਜੇ ਸੰਘਰਸ਼ ਲੜਨਾ ਪਿਆ ਤਾਂ ਸੰਘਰਸ਼, ਜੋ ਵੀ ਕਰਨਾ ਪਿਆ ਅਸੀਂ ਕਰਾਂਗੇ। ਔਰ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਗਈ ਬਣੀ ਸੀ। ਸੋ ਜਿੱਥੇ ਕੰਗ ਸਾਹਿਬ, ਸੁਖਬੀਰ ਸਿੰਘ ਬਾਦਲ ਜਾਂ ਗਿਆਨੀ ਹਰਪ੍ਰੀਤ ਸਿੰਘ, ਕਈ ਹੋਰ ਆਗੂ ਵੀ ਨੇ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸੰਬੰਧ ਵਿੱਚ ਆਪੋ ਆਪਣੇ ਬਿਆਨ ਦਿੰਦੇ ਨੇ। ਸੋ ਦੇਖਣਾ ਹੋਵੇਗਾ ਕਿ ਭਵਿੱਖ ਦੇ ਵਿੱਚ ਇਹ ਪੰਜਾਬ ਯੂਨੀਵਰਸਿਟੀ ਤੇ ਕੇਂਦਰ ਦਾ ਫੈਸਲਾ ਕੀ ਹੁੰਦਾ ਹੈ।
ਜੀ।
ਹਾਲ ਦੀ ਘੜੀ ਕੇਂਦਰ ਨੇ ਉਹ ਫੈਸਲਾ ਰੋਕਤਾ, ਰੱਦ ਨਹੀਂ ਕੀਤਾ। ਦੇਖਣਾ ਹੋਵੇਗਾ ਕਿ ਅਗਲੇ ਸਮੇਂ ਦੇ ਵਿੱਚ ਇਹ ਫੈਸਲਾ ਕਿੱਧਰ ਨੂੰ ਜਾਂਦਾ ਹੈ।
ਗੱਲ ਹੁਣ ਕਰਾਂਗੇ ਰਾਜਧਾਨੀ ਦਿੱਲੀ ਦੀ। ਦਿੱਲੀ ਵਿਖੇ ਅੰਤਰਰਾਸ਼ਟਰੀ ਵਪਾਰ ਮੇਲੇ ਦਾ ਅੱਜ ਆਖਰੀ ਦਿਨ ਸੀ। ਦੁਨੀਆ ਭਰ ਤੋਂ ਜਿਹੜੇ ਉਤਪਾਦਕ ਸੀ ਉੱਥੇ ਪਹੁੰਚੇ ਹੋਏ ਸੀ, ਇੰਡਸਟਰੀਲਿਸਟ ਪਹੁੰਚੇ ਹੋਏ ਸੀ। ਉਹਨਾਂ ਨੇ ਆਪਣੇ ਉਤਪਾਦਾਂ ਦੀ ਪ੍ਰਦਰਸ਼ਨੀ ਲਗਾਈ। ਇੱਕੋ ਛੱਤ ਹੇਠਾਂ ਵੱਖ-ਵੱਖ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਦੌਰਾਨ ਕਾਫੀ ਰੌਣਕ ਦੇਖਣ ਨੂੰ ਮਿਲੀ। ਲੋਕਾਂ ਨੇ ਨਵੀਂ ਤਕਨੀਕਾਂ ਦੀ ਜਾਣਕਾਰੀ ਹਾਸਲ ਕੀਤੀ ਤੇ ਇੱਕ ਅਮਿੱਟ ਯਾਦਾਂ ਛੱਡਦਾ ਹੋਇਆ ਇਹ ਅੰਤਰਰਾਸ਼ਟਰੀ ਮੇਲਾ ਆਖਰੀ ਪੜਾਅ ਵੱਲ ਵਧਿਆ।
ਜਿਹੜਾ ਇਹ ਮੇਲਾ ਹੁੰਦਾ ਜੀ ਅੰਤਰਰਾਸ਼ਟਰੀ ਵਪਾਰ ਮੇਲਾ, ਇਹ ਹਰ ਸਾਲ ਚੌਦਾਂ ਨਵੰਬਰ ਤੋਂ ਸਤਾਈ ਨਵੰਬਰ ਤੱਕ ਲੱਗਦਾ ਹੈ
ਜੀ।
ਕਹਿ ਸਕਦੇ ਹਾਂ ਕਿ ਲੱਖਾਂ ਲੋਕ ਇਸ ਮੇਲੇ ਵਿੱਚ ਸ਼ਿਰਕਤ ਕਰਦੇ ਆ, ਵੇਖਦੇ ਆ, ਖਰੀਦਦਾਰੀ ਵੀ ਬਹੁਤ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਚਾਰ ਪੰਜ ਸਾਲ ਪਹਿਲਾਂ ਭਾਰਤ ਸਰਕਾਰ ਨੇ ਇਹਨਾਂ ਦੇ ਪੁਰਾਣੇ ਪਵੇਲੀਅਨਾਂ ਨੂੰ ਢਾਹ ਕੇ ਨਵੇਂ ਉਸਾਰੇ, ਆਧੁਨਿਕ ਤੌਰ ਤੇ ਉਸਾਰੇ ਨੇ। ਸਾਰੇ ਦਾ ਸਾਰਾ ਵਾਤਾਨੁਕੂਲ ਹੈ, ਏਸੀ ਹੈ, ਐਕਸਲੇਟਰ, ਲਿਫਟਾਂ ਵਗੈਰਾ ਵਗੈਰਾ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਗਿਆ ਹੈ।
ਜੀ ਜੀ।
ਇਹਦੇ ਵਿੱਚ ਬਹੁਤ ਦੁਨੀਆ ਜਾਂਦੀ ਹੈ, ਯੰਗਸਟਰ ਤੇ ਹੋਰ ਵੀ, ਔਰ ਆਪਣੀ ਆਪਣੀ ਖਰੀਦਦਾਰੀ ਕਰਦੇ ਨੇ ਤੇ ਨਵੇਂ-ਨਵੇਂ ਉਤਪਾਦ ਜਿਹੜੇ ਕੋਈ ਵੀ ਕੰਪਨੀ ਬਣਾਉਂਦੀ ਹੈ, ਜੇ ਅੰਤਰਰਾਸ਼ਟਰੀ ਵਪਾਰ ਮੇਲੇ ਦੇ ਵਿੱਚ ਉਹ ਪਾਸ ਹੋ ਜਾਵੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਸਾਡਾ ਇਹ ਬ੍ਰਾਂਡ ਹੁਣ ਚੱਲੇਗਾ, ਬਹੁਤ ਵੱਡੇ ਪੱਧਰ ਤੇ ਚੱਲੇਗਾ।
ਜੀ
ਹਰ ਰੋਜ਼ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਆ, ਇਸ ਮੇਲੇ ਦਾ ਆਨੰਦ ਮਾਣਦੇ ਆ।
ਜੀ
ਤਰ੍ਹਾਂ ਤਰ੍ਹਾਂ ਦੇ ਪਕਵਾਨ, ਵੱਖ-ਵੱਖ ਰਾਜਾਂ ਦੇ ਸੱਭਿਆਚਾਰ ਨੂੰ ਵੀ ਦੇਖਣ ਦਾ ਇਸ ਵਪਾਰ ਮੇਲੇ ਦੇ ਵਿੱਚ ਮੌਕਾ ਮਿਲਦਾ ਹੈ। ਹਰ ਰੋਜ਼ ਇੱਕ ਰਾਜ ਦਾ ਇੱਕ ਦਿਵਸ ਹੁੰਦਾ ਹੈ, ਜਿਵੇਂ ਪੱਚੀ ਨਵੰਬਰ ਪੰਜਾਬ ਦਾ ਦਿਵਸ ਹੁੰਦਾ ਹੈ। ਪੰਜਾਬ ਦੇ ਬਹੁਤ ਵੱਡੇ ਵੱਡੇ ਫਨਕਾਰ, ਖਾਸ ਕਰ ਬਾਬਾ ਗੁਰਦਾਸ ਮਾਨ ਤੇ ਹੋਰ ਜਿਹੜੇ ਕਲਾਕਾਰ ਨੇ, ਪੰਮੀ ਬਾਈ ਵਗੈਰਾ ਇਹ ਸਾਰੇ ਬਾਹਰੋਂ ਬਾਹਰ ਹਰਭਜਨ ਮਾਨ ਹੋਏ, ਇਹ ਸਾਰੇ ਉੱਥੇ ਸ਼ਿਰਕਤ ਕਰਦੇ ਨੇ।
ਜੀ, ਜੀ ਢਿੱਲੋਂ ਜੀ, ਸਮਾਂ ਪ੍ਰੋਗਰਾਮ ਦਾ ਹੁਣ ਖਤਮ ਹੋ ਗਿਆ। ਫਿਲਹਾਲ ਦਰਸ਼ਕਾਂ ਤੋਂ ਆਗਿਆ ਚਾਹਾਂਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਧੰਨਵਾਦ। ਇਹ ਸੀ ਅੱਜ ਦਾ ਇੱਕ ਮੇਰੀ ਵੀ ਸੁਣੋ ਪ੍ਰੋਗਰਾਮ। ਹੁਣ ਮੈਂ ਵਿਵੇਕ ਸ਼ਰਮਾ ਤੇ ਸਾਡੀ ਪੂਰੀ ਟੀਮ ਤੁਹਾਡੇ ਤੋਂ ਚਾਹਾਂਗੇ ਇਜਾਜ਼ਤ। ਧੰਨਵਾਦ।